Dairy farm। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਭਾਜੀ ਉਹਨਾਂ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਟੋਟਲ ਪੰਜ ਨਗ ਹੋਣਗੇ ਮੱਝਾਂ ਦੇ ਵਿੱਚ ਤੇ ਪੰਜੇ ਮੱਝਾਂ ਜਿਹੜੀਆਂ ਸੂਈਆਂ ਸਾਈਆਂ ਹੋਣਗੀਆਂ ਜੀ। ਇੱਕ ਮੱਝ ਦਾ ਬੱਚਾ ਤੇ ਬਾਕੀ ਚਾਰ ਮੱਝਾਂ ਜਿਹੜੀਆਂ ਪਹਾੜੇ ਦੇ ਮਿਲਦੀ ਹੈ ਨਾ ਜੀ। ਡਿਟੇਲ ਇਹਨਾਂ ਨਗਾਂ ਦੀ ਆਪਾਂ ਸਾਰੀ ਗੁ- ਭਾਜੀ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਗੱਲਬਾਤ ਕਰਕੇ ਡਿਟੇਲ ਸਾਰੀ ਭਾਜੀ ਕੋਲ ਪੁੱਛਦੇ ਆ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ ਹੋ?
ਵਧੀਆ ਵਧੀਆ ਜੀ। ਹੋਰ ਖੈਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਇਹੋ ਹੀ ਰਿਕੁਐਸਟ ਬੇਨਤੀ ਕਰਦੇ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਨਾਮ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਜੀ। ਜੀ।
ਮੋਬਾਈਲ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਪੰਜ ਨਗ ਆਪਣੇ ਕੋਲ ਟੋਟਲ?
ਪੰਜ ਨਗ ਆ ਜੀ।
ਠੀਕ ਹੈ ਜੀ।
ਨਗਦ ਭਾਈ ਦਸ ਹੀ ਡੰਗਰ ਵੇਚੂ ਗਏ ਵਿੱਚੋਂ ਤੇ ਪੰਜ ਨਗ ਹੋਣਗੇ।
ਹਾਂਜੀ ਹਾਂਜੀ।
ਫੇਰ ਦਊਂ ਤਿੰਨਾਂ ਦਿਨਾਂ ਨੂੰ ਪਾਵਾਂਗੇ ਆਪਾਂ ਵੀਡੀਓ, ਅਗਲੀ ਵੀਡੀਓ 'ਚ ਕੋਸ਼ਿਸ਼ ਕਰਾਂਗੇ ਪੰਦਰਾਂ ਨਗ ਹੋਣ।
ਪੰਦਰਾਂ ਨਗ ਨੇ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਦਾ ਚਾਰ ਬਿਨਾਂ ਬੱਚੇ ਹੈ ਨਾ ਜੀ।
ਹੁਣ ਇੱਕ ਬੱਚੇ ਵਾਲੀ ਜੀ ਤੇ ਚਾਰ ਬਿਨਾਂ ਬੱਚਿਆਂ ਤੋਂ, ਤੇ ਭਾਅ ਛੋਟੇ ਵੱਡੇ ਹੋਣਗੇ ਸਾਰੇ।
ਸਾਰੇ ਮਤਲਬ ਜਿੱਦਾਂ ਦੀ ਪਹੂ ਦਿੰਦੇ ਰਹੋ।
ਤੇ ਹਾਂਜੀ ਹਾਂਜੀ। ਬਾਕੀ ਬੇਨਤੀ ਇਹੋ ਹੀ ਹੁੰਦੀ ਆ ਆਪਣੀ ਕਿ ਵੀਡੀਓ ਪਰਿਵਾਰ ਦੇ ਵਿੱਚ ਭੈਣ ਭਰਾ ਜਿਹਨੇ ਵੀ ਡੰਗਰ ਲੈਣਾ ਬਹਿ ਕੇ ਵੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ।
ਹੂੰ ਤਸੱਲੀ ਨਾਲ ਉਹਦੀਆਂ ਵੀਡੀਓ ਵੇਖਣਾ ਨਾ ਜੀ।
ਹਾਂ, ਸਾਈ ਬਿਆਨੇ ਦਾ ਸਮਾਂ ਜਿਹੜਾ ਉਹ ਚੌਵੀਆਂ ਘੰਟਿਆਂ ਦਾ ਹੋਊਗਾ, ਜਿਹੜਾ ਉਸੇ ਵੇਲੇ ਆ ਸਕਦਾ, ਭਾਵੇਂ ਆਪਾਂ ਨੂੰ ਸਾਈ ਵੀ ਨਾ ਪਾਵੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਬੇਨਤੀ ਫੇਰ ਇਹੋ ਆ ਵੀ ਘਰੇ ਆਓ, ਇੱਕ ਦੋ ਟਾਈਮ ਚੋ ਕੇ ਤੇ ਆਪਦੀ ਤਸੱਲੀ ਕਰਕੇ।
ਹੂੰ ਹਾਂ, ਤਸੱਲੀ ਕਰੋ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਆਓ ਜੀ, ਸ਼ੁਰੂ ਕਰੋ ਜੀ, ਦੱਸੋ ਇਸ ਮੱਝ ਦੀ ਡਿਟੇਲ ਜੀ।
ਭਾਜੀ ਸੂਆ ਦੂਜਾ ਜੇ, ਬਹਿਣੀ ਵਾਲੇ ਅਗਲੇ ਥਣ ਦੀ ਤਲੜਿਆ ਮੱਝ।
ਬਹਿਣੀ ਵਾਲੇ ਅਗਲੇ ਥਾਂ ਦੀ ਤੱਲੇ ਹੈ ਨਾ ਜੀ।
ਹਾਂਜੀ ਹਾਂਜੀ। ਥਣ ਬੰਦ ਆ।
ਠੀਕ ਹੈ ਜੀ।
ਹਾਂ, ਕਬਹਿਣੀ ਵਾਲਾ ਪਾਸਾ ਨਾ ਜਿਹੜਾ ਬਹਿਣੀ ਤੋਂ ਦੂਜਾ ਅਗਲਾ ਥਣ, ਉਲਟ ਪਾਸਾ।
ਹਾਂ, ਅੱਛਾ, ਉਲਟ ਬਹਿਣੀ ਵਾਲਾ ਪਾਸਾ।
ਹਾਂਜੀ।
ਅੱਛਾ, ਠੀਕ ਠੀਕ ਹੈ ਜੀ।
ਤੇ ਤਾਜੀ ਸੂਈ ਜੇ,
ਹੂੰ
ਤੇ ਸੂਈ ਨੂੰ ਕੋਏ ਹੋਣਗੇ ਕੋਈ ਕੋ ਪੰਦਰਾਂ ਕੁ ਦਿਨ।
ਪੰਦਰਾਂ ਵੀਹ ਦਿਨ ਹੈ ਨਾ ਜੀ।
ਹਾਂ, ਪੰਦਰਾਂ ਵੀਹ ਦਿਨਾਂ ਦਾ ਬੱਚਾ
ਆ ਲਓ ਜੀ, ਇਹਦੇ ਮਗਰ ਆ ਬੱਚਾ ਜੀ। ਇਹ ਕੀ ਕਟਾ ਜੀ, ਕੱਟੀ?
ਕਟਾ ਜੀ, ਕੋਈ ਪੰਦਰਾਂ ਵੀਹ ਦਿਨ ਹੋਏ ਆ।
ਕਟਾ ਹੈ ਜੀ ਮਗਰ, ਹੈ ਨਾ ਜੀ। ਪੰਦਰਾਂ ਤੋਂ ਵੀਹ ਦਿਨ ਦਾ ਟਾਈਮ ਹੋ ਗਿਆ ਜੀ ਸੂਈ ਨੂੰ।
ਹਾਂਜੀ ਹਾਂਜੀ ਹਾਂਜੀ
ਉਲਟ ਬਹਿਣੀ ਵਾਲੇ ਪਾਸੇ ਦੇ ਮੂਹਰਲੇ ਥਾਂ ਦੀ ਤਿਲ ਜਮਾਂਦਰੂ ਜੀ।
ਹਾਂਜੀ। ਦੁੱਧ ਭਾਜੀ ਨੌ ਦਸ ਲੀਟਰ ਹੋਊਗਾ ਤੇ ਅੱਠ ਕਰਕੇ ਲੈ ਲੇ ਕੋਈ ਪੱਕਾ ਪੱਕਾ ਅੱਠ।
ਜੀ। ਅੱਠ ਕਰਕੇ ਹੈ ਨਾ ਜੀ, ਸੌਦਾ ਅੱਠ ਕਰਕੇ ਕੋਈ ਕਰੇ ਹੈ ਨਾ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਚ ਪਹੁੰਚ ਕਰਨੀ ਹੈ
ਪਹੁੰਚ ਭਾਜੀ ਰੇਟ ਜਾਇਜ਼ ਹੀ ਆ। ਜੇ ਤੇ ਝੋਟੀ ਦਾ ਤਾਜੀ ਸੂਈ ਸਹੀ ਆ, ਜੇ ਤੇ ਝੋਟੀ ਦੇ ਚਵੇਂ ਥਣ ਹੁੰਦਾ ਫੇਰ ਤੇ ਆਪਾਂ ਮੁੱਲ ਕਰਨਾ ਸੀ ਅੱਸੀ ਪਚਾਸੀ ਦੇਣੀ ਸੀ ਆਪਾਂ ਸੱਤਰ ਦੇ ਟੇਪੇ ਤੇ।
ਜੀ? ਹਾਂਜੀ ਜੀ।
ਹੁਣ ਆਪਾਂ ਜਾਇਜ਼ ਆਈ ਜਾਇਜ਼ ਹੀ ਦੇਣੀ ਆ, ਕਰ ਦਈਏ ਪੈਂਹਠ ਤੇ ਪਹੁੰਚ।
ਠੀਕ ਹੈ ਜੀ। ਕਿੰਨੀ ਕੁ ਮਾਨਤਾ ਨੂੰ ਤੁਹਾਡਾ? ਠੰਡਾ ਮੌਸਮ ਜੇ, ਠੰਡ ਦਾ ਬਿਲਕੁਲ ਇੱਕ ਹੀ ਹਾਂ,
ਇੱਕ ਹੀ ਨਹੀਂ ਕੱਟ ਕੇ ਪੂਰੇ ਤਰੇਹਠ ਹਜ਼ਾਰ ਦੇ ਵਿੱਚ ਪਹੁੰਚ ਜੇ ਗੱਡੀ ਕੋ ਆਪਦੇ ਲਈ ਸੱਠ ਹਜ਼ਾਰ ਦੀ ਝੋਟੀ ਦੇਣੀ।
ਸੱਠ ਹਜ਼ਾਰ ਦੇ ਦੇਣੀ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਸੱਠ ਹਜ਼ਾਰ ਦੀ ਦੇਣੀ ਆ।
ਦੁੱਧ ਦਊਗੀ ਬਾਰਾਂ ਤੇ ਨਾ ਦਸ, ਹੁਣ ਵੀ ਹੈਗਾ ਨੌ, ਅੱਠ ਕਰਕੇ ਦੇਣੀ ਆਪਾਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਵਿਖਾਵਾ ਤੁਸੀਂ ਚੈੱਕ ਕਰ ਲਿਓ ਮੱਝ ਦਾ ਅਡਰ ਕੁਆਲਿਟੀ ਵਾਲੇ ਪਾਸਿਓਂ। ਬਾਰਾਂ ਲੀਟਰ ਦਾ ਵੀ ਕਰਦੀ ਆ, ਦਸ ਲੀਟਰ ਮੌਕੇ ਦਾ ਦੁੱਧ ਤਿਆਰ ਆ, ਪਰ ਕੋਈ ਅੱਠ ਲੀਟਰ ਮੰਨ ਕੇ ਸੌਦਾ ਕਰ ਲੇ। ਤਰੇਹਠ ਹਜ਼ਾਰ ਰੁਪਈਆ ਰੇਟ, ਸੱਠ ਹਜ਼ਾਰ ਦੇ ਵਿੱਚ ਦੋਸਤੋ। ਇੱਥੇ ਜੇ ਕੋਈ ਵੀਰ ਆਪ ਆਉਂਦਾ ਵਾ ਗੱਡੀ ਆਪਣੀ ਲੈ ਕੇ ਫਿਰ ਸੱਠ ਹਜ਼ਾਰ ਦੀ, ਤੇ ਨਹੀਂ ਤਾਂ ਤਰੇਹਠ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਜੇ।
ਸੱਠ ਹਜ਼ਾਰ ਦੀ।
ਆ ਲਓ ਜੀ, ਆ ਲਓ ਜੀ, ਕਰਿਓ ਚੈੱਕ, ਝੋਟੀ ਹੈ ਜੀ ਦੋਸਤੋ।
ਮੈਂ ਨਾ ਆਰਡਰ ਕੁਆਲਿਟੀ ਤੇ ਬਹੁਤ ਹੀ ਵਧੀਆ ਸੀ।
ਵੇਖੀ ਝੋਟੀ ਛੋਟੀ ਚੌਕੀ ਵੀ ਹੋ ਸਕਦੀ।
ਆ ਲਓ ਜੀ, ਕਿਉਂਕਿ ਮੂੰਹ ਚੋਂ ਚੈੱਕ ਨਹੀਂ ਕੀਤੀ ਭਾਜੀ ਨੇ, ਕਹਿੰਦੇ ਵੀ ਛਿੱਗੀ ਵੀ ਹੋ ਸਕਦੀ ਆ ਮੂੰਹ। ਹਾਂਜੀ ਹਾਂਜੀ, ਕਿਉਂਕਿ ਜਿੱਦਾਂ ਦਾ ਕੱਦ ਕਾਠ ਨਾ, ਕੂਲੀ ਸੂਈ ਹੈ ਝੋਟੀ। ਉਲਟ ਬਹਿਣੀ ਵਾਲੇ ਪਾਸੇ ਤੇ ਮੂਹਰਲੇ ਥਾਂ ਦੀ ਬਿਲਕੁਲ ਜਮਾਂਦਰੂ ਤਿਲ, ਬੱਚਾ ਮਗਰ ਕੱਟਾ, ਤਾਜੀ ਸੂਈ ਜੇ। ਆਓ ਜੀ, ਦੋ ਤਰੇਹਠ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ।
ਤਰੇਹਠ ਹਜ਼ਾਰ ਤੇ ਪਹੁੰਚ ਜੀ।
ਜੇ ਕੋਈ ਵੀਰ ਗੱਡੀ ਆਪਣੀ ਲੈ ਆਉਂਦਾ ਫਿਰ ਸੱਠ ਹਜ਼ਾਰ ਚ ਮਿਲਣੀ ਬਾਈ ਤੁਹਾਨੂੰ ਇਹ।
ਹਾਂਜੀ ਹਾਂਜੀ।
ਹਾਂਜੀ, ਆਓ ਜੀ ਦੋ ਨੰਬਰ ਤੇ।
ਚਵਾਈ ਚੂਈ ਬਹੁਤ ਚੰਗੀ। ਗਾੜੀ ਭਾਜੀ ਛੋਟੇ ਛੋਟੇ ਭਾਅ ਜਿਹੜੀ ਡਿਮਾਂਡ ਹੁੰਦੀ ਆਪਣੇ ਭੈਣ ਭਰਾ।
ਹਾਂਜੀ ਹਾਂਜੀ ਹਾਂਜੀ
ਸੂਈ ਨੂੰ ਇਹਨੂੰ ਇਹ ਜੇ ਕੋਈ ਢਾਈ ਤਿੰਨ ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ
ਜੀ, ਠੀਕ ਹੈ ਜੀ।
ਤੇ ਨੀਲੀ ਚ ਆਉਂਦੀ ਜੇ।
ਨੀਲੀ ਰਾਵੀ ਹੈ ਨਾ ਜੀ, ਕ੍ਰੋਸ ਨੀਲੀ ਰਾਵੀ ਰੱਖਦੀ ਹੈ ਨਾ ਅੰਗ।
ਹਾਂਜੀ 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 ਹਾਂਜੀ
ਮਗਰਲੇ ਖੁਰ ਵਾਈਟ, ਪੂਛ ਵਾਈਟ, ਅੱਖਾਂ ਬਿੱਲੀਆਂ ਮਣਕੀਆਂ, ਚਿਹਰੇ ਦੇ ਵੀ ਥੋੜਾ ਜਿਹਾ ਕੱਟ ਹੈਗਾ ਜੀ।
ਹਾਂਜੀ। ਸੂਆ ਪਹਿਲਾ ਜੇ, ਭੈਣ ਭਰਾਵਾਂ ਦੇ ਗਾੜੀ ਆਪਦੀ ਸਮਝ ਵੇਖ ਕੇ ਬਾਕੀ ਕੋਈ।
ਜੀ
ਤੇ ਦੁੱਧ ਹੈਗਾ ਜੇ ਸੱਤ ਕੋਈ ਛੇ ਵਾਲੇ।
ਮੂੰਹ ਫੜ ਕੇ ਦਿਖਾ ਮੈਂ
ਛੇ ਕਿਲੋ ਹੈ ਨਾ ਜੀ।
ਹਾਂਜੀ ਹਾਂਜੀ।
ਇੱਥੇ ਫੜ ਲਾ।
ਤੇ ਬਾਕੀ ਇੱਕ ਇੱਕ ਇਹਦੀ ਹੋਰ ਸਿਫਤ ਆ ਮੱਝ ਦੀ,
ਅੱਛਾ ਜੀ, ਲਓ ਜੀ,
ਇਸ ਤਰ੍ਹਾਂ ਹੀ ਨਹੀਂ ਹਿਲਦੀ, ਇਸ ਤਰ੍ਹਾਂ ਧਾਰ ਤੇ ਮਿਲਦੀ ਹੈ।
ਏਦਾਂ ਹੀ ਮੰਨ ਲਓ ਵਾਂਡੇ ਨੇ ਖਾਣਾ ਜੇ,
ਹਾਂ
ਬੱਚਾ ਫੜਾ ਦੇ ਮੈਂ
ਵਾਂਡੇ ਨੇ ਖਾਣਾ ਜੇ ਜਦੋਂ ਚੋਈ ਗਈ,
ਹਾਂ, ਲਓ ਜੀ, ਆ ਲਓ ਜੀ।
ਪੂਰੇ ਹਿਲਦੀ ਨਹੀਂ, ਧਾਰ ਮਾਰਿਆ ਉਦਾਂ ਹੀ।
ਵਾਂਡੇ ਨੇ ਉਦੋਂ ਉਦੋਂ ਖਾਣਾ ਵਾ ਜਦੋਂ ਚੋਈ ਗਈ।
ਅੱਛਾ ਜੀ, ਚੋਈ ਗਈ ਤੇ ਵੰਡ ਖਾਣਾ, ਉਹਨਾਂ ਚਿਰ ਵੰਡ ਹੀ ਨਹੀਂ ਖਾਂਦੀ।
ਹਾਂ, ਉਦਾਂ ਨਹੀਂ, ਧਾਰ ਤੇ ਮਿਲਦੀ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਹੁਤ ਲੱਗ ਮੈਂ
ਦੁੱਧ ਸੱਤ ਕਿਲੋ ਜੀ,
ਦੁੱਧ ਸੱਤ ਆ ਜੀ, ਛੇ ਲਾਵੇ ਕੋਈ।
ਛੇ ਮੰਨ ਕੇ ਸੌਦਾ ਕਰ ਲਈ ਕੋਈ, ਹੈ ਨਾ ਜੀ।
ਹਾਂਜੀ ਹਾਂਜੀ। ਹਾਂ,
ਤੇ ਕਿੰਨੇ ਚ ਪਹੁੰਚ ਕਰਨੀ ਦੀ
ਪਹੁੰਚ ਭਾਜੀ ਜਾਇਜ਼ ਆਈ ਜਾਇਜ਼ ਹੀ ਦੇਣੀ ਆ, ਸੌ ਰੁਪਏ ਛੋੜ ਵਾਲੇ ਭਾਅ ਜੀ।
ਜੀ?
ਕਰ ਦਈਏ ਪੰਜਾਹ ਚ ਪਹੁੰਚ,
ਵੇਖੋ ਜੀ, ਕਰੋ ਥੋੜਾ ਬੜਾ ਮਾਨਤਾ ਜਿੰਨਾ ਵੀ।
ਅੜਤਾਲੀ ਚ ਪਹੁੰਚ ਜਾਣ ਦੋ, ਗੱਡੀ ਕੋ ਆਪਦੇ ਲਈ ਪੂਰੇ ਪੰਤਾਲੀ।
ਅੜਤਾਲੀ ਜੀ। ਲਓ ਜੀ, ਕਰਿਓ ਚੈੱਕ।
ਹਾਂਜੀ।
ਅੜਤਾਲੀ ਹਜ਼ਾਰ ਰੁਪਏ ਸੌ ਕਿਲੋਮੀਟਰ ਤੱਕ ਦੀ ਪਹੁੰਚ ਜੇ ਕੋਈ ਵੀਰ ਗੱਡੀ ਆਪਣੀ ਲੈਂਦਾ, ਪੰਤਾਲੀ ਹਜ਼ਾਰ ਰੁਪਇਆ ਰੇਟ। ਝੋਟੀ ਬਿਲਕੁਲ ਸੀਲਸ ਲੱਗਾ, ਕਰੋ ਜੀ ਚੈੱਕ।
ਮੈਂ ਨਾ ਜੀ ਕੱਦ ਵਾਲੀ ਜੇ ਵੱਡੀ,
ਆ ਲਓ ਜੀ, ਵੇਖੋ ਜੀ, ਜਿੱਥੇ ਮਰਜ਼ੀ ਮੂੰਹ ਫੜ ਕੇ ਡੱਕ ਲਓ ਜੀ। ਲਓ ਜੀ, ਵੇਖੋ ਜੀ, ਵੇਖੋ, ਆ ਲਓ, ਲਓ ਲਓ ਜੀ, ਦੋਵੇਂ ਹੱਥ ਮੂੰਹ 'ਚ ਦੇ ਦੇ।
ਕੱਦ ਵਾਲੀ, ਕੱਦ ਵਾਲੀ ਦੇਖੋ। ਲਓ ਲਓ ਜੀ, ਲਓ।
ਲਓ, ਕਰੋ ਗੱਲ ਨੀ, ਲਓ ਜੀ, ਵੇਖੋ ਜੀ, ਕੋਈ ਗੱਲ ਨਹੀਂ ਜੀ, ਬਹੁਤ ਸੰਗੀ ਹੈ। ਠੀਕ ਹੈ ਜੀ। ਬਾਕੀ ਬਾਈ ਵਰਿਆਮ ਕਹਿੰਦਾ ਵਾ ਵੀ ਜਿੰਨਾ ਚਿਰ ਇਹ ਚੋਈ ਜਾਂਦੀ ਹੈ ਉਹਨਾਂ ਚਿਰ ਵੰਡ ਵੀ ਨਹੀਂ ਖਾਂਦੀ, ਚੋਏ ਤੋਂ ਬਾਅਦ ਚ ਵੰਡ ਖਾਂਦੀ ਹੈ ਜੀ।
ਨਾ ਨਾ ਜੀ, ਮੈਂ ਨਾ ਜੀ ਬਾਅਦ ਚ ਨਹੀਂ ਖਾਣਾ ਕਰਮ ਵਾਲੀ ਨੇ, ਇਹ ਗੱਲੋਂ ਇਹਦੀ ਸਲਾਹ ਤੇ
ਠੀਕ ਹੈ ਜੀ। ਲਓ ਜੀ, ਬਿਲਕੁਲ ਨਾਰਮਲ ਰੇਟ ਹੈ ਜੀ। ਛੇ ਕਿਲੋ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲਈ ਜੀ।
ਮੈਂ ਨਾ ਤੁਹਾਨੂੰ ਬਕਾਇਦਾ ਦਿਖਾ ਹੀ ਦਿੰਨੇ ਆ। ਆ ਵੇਖੋ, ਏਦਾਂ ਹੀ ਇਹਨੇ ਮਾਰਨੀ ਧਾਰ।
ਆ ਲਓ ਜੀ। ਅੱਛਾ ਜੀ, ਆ ਲਓ ਜੀ ਦੋਸਤੋ, ਲਓ ਜੀ, ਕਰੋ ਚੈੱਕ ਜੀ, ਕੋਈ ਟੀਕਾ ਨਹੀਂ, ਕੋਈ ਪਾੜਾ ਨਹੀਂ।
ਆ ਵੇਖੋ, ਆ ਵਾ ਏਦਾਂ ਹੀ।
ਲਓ ਜੀ, ਬਿਲਕੁਲ ਵੇਖ ਲਓ ਜੀ, ਧਾਰਤੀ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਆਓ ਜੀ ਅੱਗੇ ਜੀ, ਤਿੰਨ ਨੰਬਰ ਤੇ।
ਇਹਦੇ ਬਾਰੇ ਦੱਸੋ ਜੀ।
ਗਾੜੀ ਭਾਜੀ ਇਹ ਵੀ ਝੋਟੀ ਪਹਿਲਾ ਸੂਆ ਜੀ।
ਅੱਛਾ ਜੀ, ਪਹਿਲਾ ਸੂਆ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ।
ਇਹਦੇ ਥੱਲੇ ਵੀ ਦੁੱਧ ਸੱਤ ਆ, ਦੁੱਧ ਅੱਠ ਸੱਤ ਲੀਟਰ ਹੀ ਆ, ਅੱਠ ਆ ਕੋ ਸੱਤ ਲਾ ਲੇ।
ਸੱਤ ਹੈ ਜੀ, ਹੈ ਨਾ? ਹੂੰ, ਸੱਤ ਮੰਨ ਕੇ ਸੌਦਾ ਕਰ ਲਿਓ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ। ਇਹ ਵੀ ਸੂਈ ਨੂੰ ਤਿੰਨ ਸਾਢੇ ਤਿੰਨ ਮਹੀਨੇ ਆ ਬਣੀ, ਇਹ ਵੀ ਕੋਈ ਮਹੀਨੇ ਦੀ ਹੈਗੀ, ਆਪਾਂ ਕੋਈ ਗਰੰਟੀ ਨਹੀਂ ਦੇਣੀ, ਆਪਾਂ ਦੁੱਧ ਵਾਲਾ ਮੁੱਲ ਕਰਨਾ।
ਠੀਕ ਹੈ ਜੀ। ਦੁੱਧ ਵਾਲਾ ਮੁੱਲ ਕਰਨਾ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਸ਼ਕੀਨ ਸ਼ਕੂਨ ਚੰਗੀ ਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਚਿਰ ਦੀ ਪਹੁੰਚ ਕਰਨੀ ਹੈ?
ਮਿਲਦੀ ਇਹ ਵੀ ਭਾੜੇ ਤੇ ਆ। ਇਹ ਵੀ ਜਾਇਜ਼ ਹੀ ਆ ਜੀ।
ਅੱਛਾ ਜੀ।
ਅੜਤਾਲੀ ਚ ਪਹੁੰਚ, ਗੱਡੀ ਕੋ ਆ ਲੈ ਪੂਰੇ ਪੰਤਾਲੀ।
ਅੱਛਾ ਜੀ, ਅੜਤਾਲੀ ਹਜ਼ਾਰ ਚ ਪਹੁੰਚ, ਜੇ ਕੋਈ ਗੱਡੀ ਆਪਣੀ ਲੈਂਦਾ ਪੂਰੇ ਪੰਤਾਲੀ ਹਜ਼ਾਰ ਦੀ।
ਹਾਂ, ਪੂਰੇ ਪੰਤਾਲੀ ਆ।
ਸੱਤ ਲੀਟਰ ਦੁੱਧ, ਪੰਤਾਲੀ ਹਜ਼ਾਰ ਰੁਪਇਆ ਰੇਟ ਹੈ ਨਾ ਜੀ?
ਹਾਂਜੀ ਹਾਂਜੀ
ਲਓ ਜੀ, ਕਰੋ ਚੈੱਕ, ਸੂਆ ਪਹਿਲਾ।
ਹਾਂਜੀ। ਫਿਕਸ ਰੇਟ, ਫਿਕਸ ਰੇਟ ਪੰਤਾਲੀ ਹਜ਼ਾਰ।
ਆ ਲਓ ਜੀ, ਵੇਖਿਓ ਜੀ, ਕਰਿਓ ਚੈੱਕ।
ਆਪਾਂ ਜ਼ਿਆਦੀਆਂ ਵਾਰਾਂ ਨਹੀਂ ਲਾਉਣੀਆਂ, ਆਪਾਂ ਗੱਲ ਉਹੀ ਕਰਨੀ ਜਿੰਨੇ ਕੁ ਦੀ ਚੀਜ਼ ਹੈ ਬਸ।
ਪਸ਼ੂ ਨਾ ਠੰਡਾ ਮੌਸਮ ਕਰਕੇ ਆ, ਤੁਸੀਂ ਵੇਖ ਲਓ ਬਾਹਰ ਧੁੰਦ ਪਈ ਆ, ਤਾਂ ਕਰਕੇ ਪਸ਼ੂ ਨਵਾਏ ਧੋਏ ਨਹੀਂ ਗੇ ਬਿਲਕੁਲ ਉਦਾਂ ਦੇ।
ਮੈਂ ਨਾ ਜੀ ਪਿਓਰ ਪਹਿਲੇ ਸੂਏ ਜੇ ਝੋਟੀ।
ਅੱਛਾ ਜੀ, ਲਓ ਜੀ, ਕਰਿਓ ਚੈੱਕ।
ਹਾਂਜੀ ਹਾਂਜੀ।
ਬਾਕੀ ਨਾ ਕਈ ਵਾਰ ਹੁਣ ਥੋੜੇ ਜਿਹੇ ਪਸ਼ੂ ਸਿਆਲ ਦੇ ਵਿੱਚ ਨਾ ਥੋੜੇ ਜਿਹੇ ਸਾਂਭ ਸੂਮ ਘੱਟ ਆ ਕਈਆਂ ਦੀ ਲੋਕਾਂ, ਤਾਂ ਕਰਕੇ ਥੋੜਾ ਜਿਹਾ ਪਸ਼ੂ ਲਿੱਸਾ ਜਾਪੂਗਾ।
ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੇ ਲਈ ਪੰਤਾਲੀ।
ਆ ਲਓ ਜੀ, ਵੇਖੋ ਜੀ, ਕਰੋ ਰਿੰਗ ਸਿੰਘ ਬਿਲਕੁਲ ਨਿੱਕਾ ਨਿੱਕਾ। ਪਹੁੰਚ ਅੜਤਾਲੀ ਹਜ਼ਾਰ ਚ।
ਅੰਸਰ ਕੱਟੀ ਵਾਲਾ ਭਾ ਜੀ।
ਲਓ ਜੀ, ਕਰਿਓ ਚੈੱਕ। ਜੇ ਕੋਈ ਵੀਰ ਗੱਡੀ ਆਪਣੀ ਲੈ ਆਉਂਦਾ ਫਿਰ ਮਿਲਣੀ ਤੁਹਾਨੂੰ ਇਹ ਸਿਰਫ ਪੰਤਾਲੀ ਹਜ਼ਾਰ ਰੁਪਏ। ਆਰਡਰ ਕੁਆਲਿਟੀ ਬਹੁਤ ਸੋਹਣੀ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਦੋਸਤੋ, ਬਿਲਕੁਲ ਨਿੱਕੇ ਨਿੱਕੇ ਮੁੱਲ, ਝੋਟੀਆਂ ਚੰਗੀਆਂ, ਸ਼ੌਕੀਨ ਸਾਰੀਆਂ।
ਮੈਂ ਨਾ ਜੀ ਆਪਾਂ ਮਾਲ ਵਿੱਚ, ਮੈਂ ਨਾ ਜੀ ਗਾਂ ਬਣਾਉਣ ਵਾਲੀਆਂ।
ਹਾਂਜੀ ਹਾਂਜੀ ਹਾਂਜੀ। ਇੱਕ ਮਹੀਨੇ ਦਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ, ਕਨਫਰਮ ਕੋਈ ਨਹੀਂ ਜੀ।
ਹਾਂਜੀ।
ਹਾਂਜੀ ਹਾਂਜੀ। ਲਓ ਜੀ, ਕਰੋ ਜੀ ਚੈੱਕ। ਹਾਂਜੀ,
ਆਹ ਭਾਜੀ ਮਹੀਂ ਥੱਲੇ ਦੁੱਧ ਸੱਤ ਜੇ ਕੋਈ ਛੇ ਵਾਲੇ।
ਇਹ ਸੂਆ ਕਿੰਨਵਾਂ ਜੀ?
ਸੂਆ ਭਾਜੀ ਦੂਜਾ, ਸੂਈ ਨੂੰ ਇਹਨੂੰ ਵੀ ਤਿੰਨ ਮਹੀਨੇ ਹੋਏ ਆ ਤੇ ਕੋਈ ਬਣੀ ਮਹੀਨੇ ਦੀ ਹੋਊਗੀ।
ਦੂਜਾ ਸੂਆ ਹੈ ਨਾ ਜੀ? ਸੱਤ ਲੀਟਰ ਦੁੱਧ ਮੰਨ ਕੇ ਸੌਦਾ ਕਰ ਲੇ ਕੋਈ ਜੀ,
ਹਾਂਜੀ, ਦੁੱਧ ਸੱਤ ਜਾਂ ਛੇ ਲਾਵੇ, ਆਪਾਂ ਭਾਜੀ ਝੂਠ ਨਹੀਂ ਮੰਨਣਾ, ਆਪਾਂ ਲੀਟਰ ਘੱਟ ਹੀ ਦੱਸਣਾ।
ਛੇ ਮੰਨ ਕੇ ਸੌਦਾ ਕਰੇ, ਹੈ ਨਾ ਜੀ? ਠੀਕ ਹੈ ਜੀ,
ਜਿੰਨਾ ਆਪਾਂ ਚੋਇਆ ਉਹਦੇ ਨਾਲ ਵੀ ਆਪਣੀ ਆਦਤ ਆਪਾਂ ਲੀਟਰ ਤੋਂ ਲੀਟਰ ਘੱਟ ਹੀ ਦੱਸ ਦਿੰਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਚ ਪਹੁੰਚ ਕਰ ਲੈਣੀ ਹੈ?
ਇਹ ਭਾਜੀ ਇੱਕੋ ਰੇਟ ਹੀ, ਸਭ ਨਾਲੋਂ ਛੋਟਾ ਰੇਟ ਇਹਦਾ ਜੀ।
ਹਾਂ, ਸਭ ਤੋਂ ਛੋਟਾ ਰੇਟ। ਹਾਂਜੀ
ਹਾਂਜੀ, ਇਹਦਾ ਫਿਕਸ ਰੇਟ ਦੀ, ਇਹਦੇ ਵਿੱਚੋਂ ਆਪਾਂ ਛੋਟ ਨਹੀਂ ਜੇ ਕਰਨੀ।
ਜੀ।
ਇਹ ਸਿਰਫ ਨਾ ਇਹ ਨਾਗ ਇੱਕ ਤਾਂ ਪਾਇਆ ਭੈਣ ਭਰਾਵਾਂ ਦੇ ਵਿੱਚ ਛੋਟਾ ਜਿਹੜਾ ਮੰਨ ਲਓ ਵਿਚਾਰਾ ਜਿਹੜਾ ਗੱਲ ਇਹ ਆ ਵੀ ਜਿਹੜਾ ਮਾਤੜ ਬੰਦਾ ਉਹਦੇ ਲਈ ਭਾਜੀ ਪੰਜਾਹ ਹਜ਼ਾਰ ਲਾਉਣਾ।
ਚਲੋ ਹਰ ਇੱਕ ਮੁੱਲ ਚਾਹੀਦਾ ਹੀ ਹੈ ਨਾ ਛੋਟਾ ਬੰਦਾ। ਹਾਂਜੀ ਹਾਂਜੀ ਹਾਂਜੀ।
ਇਹ ਆ ਵੀ ਇਹ ਦੁੱਧ ਪੀਊਗਾ ਜਾ ਕੇ, ਮੈਂ ਗੱਭਣ ਨੂੰ ਨਿਕਲ ਸਕਦੀ, ਬਣੀ ਵੀ ਜੇ ਇੱਕ ਮਹੀਨੇ ਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਦੁੱਧ ਵਾਲਾ ਮੁੱਲ ਜੇ ਇਹਦੀ ਪੂਰੇ ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ ਗੱਡੀ ਕੋ ਆਪਦੇ ਲਈ ਬਤਾਲੀ ਹਜ਼ਾਰ ਦੀ ਮਹੀਂ ਦੇਣੀ, ਕਦੋਂ ਨਹੀਂ ਮਿਲਣੀ ਏਡੀ ਮੈਂ, ਜੇ ਕਦੋਂ ਮਿਲੂਗੀ ਤੇ ਤਾਂ ਦੱਸਿਓ।
ਅੱਛਾ ਜੀ, ਪੰਤਾਲੀ ਹਜ਼ਾਰ, ਬਤਾਲੀ ਹਜ਼ਾਰ। ਲਓ ਜੀ, ਕਰਿਓ ਚੈੱਕ। ਠੀਕ ਹੈ ਜੀ, ਆਹ ਲਓ ਕਰੋ ਚੈੱਕ ਜੀ। ਬਤਾਲੀ ਹਜ਼ਾਰ ਦੋਸਤੋ ਇਹਦਾ ਜਿਹੜਾ ਮੁੱਲ ਆ, ਲੈਣ ਦੇਣ ਜਿਹੜਾ ਇੱਥੇ ਕੋਈ ਗੱਡੀ ਲੈ ਕੇ ਵੀਰ ਆਦਿ ਆਉਂਦਾ ਹੈ ਨਾ।
ਪੱਕਾ ਜੀ, ਪੱਕਾ ਫਿਕਸ ਬਤਾਲੀ ਹਜ਼ਾਰ ਤੋਂ ਕੱਖ ਨਹੀਂ ਜੇ ਛੱਡਣਾ, ਪੂਰਾ ਬਤਾਲੀ ਹਜ਼ਾਰ ਰੁਪਇਆ ਲੈਣਾ।
ਲਓ ਜੀ, ਤੇ ਜੇ ਕੋਈ ਵੀਰ ਗੱਡੀ ਨਹੀਂ ਲੈਂਦਾ, ਸੌ ਕਿਲੋਮੀਟਰ ਤੱਕ ਦੀ ਪਹੁੰਚ ਇੱਥੋਂ ਹੋਊਗੀ ਤੇ ਫਿਰ ਪੰਤਾਲੀ ਹਜ਼ਾਰ ਰੁਪਏ।
ਹਾਂਜੀ ਹਾਂਜੀ।
ਆ ਲਓ ਜੀ, ਕਰਿਓ ਚੈੱਕ। ਸੋਹਣਾ ਕੱਦ ਕਾਠ, ਸੂਆ ਦੂਜਾ, ਇੱਕ ਮਹੀਨੇ ਦਾ ਟਾਈਮ ਹੋ ਗਿਆ ਅੱਗੇ ਬਣੀ ਨੂੰ ਵੀ।
ਮੈਂ ਨਾ ਜੀ ਆਪਾਂ ਸਿਰਫ ਨਾ ਦੁੱਧ ਵਾਲਾ ਮੁੱਲ ਮੰਗਿਆ।
ਆ ਲਓ ਜੀ, ਵੇਖੋ ਜੀ, ਸਿਰਫ ਦੋਸਤੋ ਦੁੱਧ ਦਾ ਹੀ ਮੁੱਲ ਆ ਜੀ।
ਹਾਂ, ਹੁਣ ਜੇ ਇਹੋ ਮੈਂ ਗੱਭਣ ਹੋਵੇ ਤੇ ਭਾਜੀ ਤੁਹਾਨੂੰ ਪਤਾ ਭਾਵੇਂ ਦੁੱਧ ਵੀ ਘੱਟ ਹੋਵੇ ਤਾਂ ਵੀ ਪੈਂਹਠ ਹਜ਼ਾਰ ਦੀ ਐ ਕਰਕੇ।
ਹੈਗੀ ਹੈਗੀ ਜੀ, ਹੈਗੀ। ਲਓ ਜੀ, ਕਰਿਓ ਚੈੱਕ। ਸਿਆਲ ਦੇ ਵਿੱਚ ਦੋਸਤੋ ਇੱਕ ਤਾਂ ਠੰਡਾ ਮੌਸਮ, ਇੱਕ ਪਸ਼ੂ ਲੱਭਣਾ ਜਾ ਕੇ ਫਿਰ ਤੁਰ ਕੇ ਬੜਾ ਔਖਾ ਹੋ ਜਾਂਦਾ।
ਆ ਲਓ ਜੀ, ਵੇਖੋ ਜੀ, ਬਹੁਤ ਸੋਹਣੀ ਮੱਝ ਹੈ ਜੀ।
ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਲਾ ਲਓ ਬਤਾਲੀ ਹਜ਼ਾਰ।
ਬਤਾਲੀ ਹਜ਼ਾਰ ਨਾ, ਬਿਲਕੁਲ ਨਾਰਮਲ ਰੇਟ ਛੋਟਾ ਜੀ।
ਹਾਂਜੀ, ਨਾਰਮਲ ਜੀ, ਨਾਰਮਲ।
ਆਓ ਜੀ ਇਹਦੇ ਬਾਰੇ।
ਗਾੜੀ ਭਾਜੀ ਪਲੂਣ ਕੱਟੀ ਜੇ, ਮੂੰਹ ਚੌਗੀ, ਪਹਿਲਾ ਸੂਆ, ਸੂਈ ਨੂੰ ਇਹ ਜੇ ਤਿੰਨ ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ, ਮਹੀਨੇ ਦੀ ਬਣੀ ਵੀ ਹੋਊਗੀ।
ਹਾਂਜੀ, ਅੱਛਾ, ਚਾਰ ਦੰਦ ਹੈ ਨਾ ਜੀ, ਪਹਿਲਾ ਸੂਆ, ਕੱਦ ਕਾਠ ਵੇਖੋ ਜੀ। ਅੱਛਾ ਜੀ,
ਆਪਾਂ ਦੁੱਧ ਵਾਲਾ ਮੁੱਲ ਕਰਨਾ, ਆਪਾਂ ਬਣੀ ਦੇ ਹਿਸਾਬ ਨਾਲ ਨਹੀਂ ਦੇਣੀ।
ਦੁੱਧ ਕਿੰਨਾ ਜੀ?
ਦੁੱਧ ਭਾਜੀ ਅੱਠ ਲੀਟਰ ਆ ਝੋਟੀ ਥੱਲੇ, ਸੱਤ ਲਾਵੇ ਕੋ ਇਦਾਂ ਹੀ ਗਾੜੀ ਪਹਾੜਾ ਸੁੱਟ ਕੇ ਚੋਲੋ।
ਅੱਛਾ ਜੀ, ਸੱਤ ਲੀਟਰ ਮੰਨ ਕੇ ਸੌਦਾ ਕਰ ਲਿਆ ਨਾ ਜੀ, ਪੂਰੀ ਸੀਲਸ ਲੱਗ ਗਈ ਜੀ।
ਹਾਂਜੀ ਹਾਂਜੀ, ਮੈਂ ਨਾ ਕੱਦ ਵੱਡਾ, ਐਡੀ ਸੱਜਰ ਮਹੀਂ ਲੈਣ ਜਾਈਏ ਤੇ ਲੱਖ ਤੋਂ ਪਲੱਸ ਆਉਂਦੀ।
ਮਾੜਾ ਜਿਹਾ ਲਾਗੇ ਮੈਂ ਤੇ ਵੇਖੋ ਜੀ, ਕੱਦ ਵੇਖੋ ਵੀਰ ਦੇ ਮੋਢਿਆਂ ਤੱਕ ਕੱਦ ਦਾ ਆਉਂਦਾ ਜੀ।
ਹਾਂ,
ਠੀਕ ਹੈ ਜੀ,
ਸਿਰਫ ਆਪਾਂ ਤਾਂ ਇਦਾਂ ਦੇ ਨਗ ਲਿਆਂਦੇ, ਚਲੋ ਭੈਣ ਭਰਾ ਆਪਣਾ ਤੋਂ ਖੜਦੇ ਜਿਹੜੇ ਗਾਂ ਨੂੰ ਬਣਾਉਣ ਵਾਲੇ ਨੂੰ ਕੋਈ ਘਾਟਾ ਨਹੀਂ।
ਠੀਕ ਹੈ ਜੀ।
ਤੇ ਮੁੱਲ ਇਹਦਾ ਅੰਸਰ ਕੱਟੀ ਵਾਲਾ ਹੋਣਾ।
ਦੱਸੋ ਜੀ।
ਕਰ ਦਈਏ ਸੱਠ ਚ ਪਹੁੰਚ,
ਨਹੀਂ, ਸੱਠ ਵੀ ਜ਼ਿਆਦਾ ਹੋ ਜਾਂਦਾ।
ਇੱਕ ਹੀ ਛਪੰਜਾ ਹਜ਼ਾਰ ਚ ਪਹੁੰਚ, ਗੱਡੀ ਕੋਲ ਦੇ ਤਰਵੰਜਾ ਹਜ਼ਾਰ ਦੀ ਦੇਣੀ।
ਇੱਕ ਹੀ ਵਾਰੀ ਤਰਵੰਜਾ ਜਿਹੜੀ ਹੈ, ਪਹਿਲਾ ਸੂਆ, ਝੋਟੀ, ਚਾਰ ਦੰਦ ਮੂੰਹ।
ਹਾਂਜੀ ਹਾਂਜੀ, ਮੈਂ ਨਾ ਜੀ ਕਾ ਵੇਖੋ ਖਤਮਾਂ ਹੀ ਲੱਤੀਆਂ ਪਈਆਂ, ਘੁੱਸੀ ਨਹੀਂ ਕਿਸੇ ਗੱਲੋਂ ਦੇ।
ਆਹ ਲਓ ਜੀ, ਵੇਖੋ ਜੀ। ਲਓ ਜੀ, ਪੂਰੀ ਦੋਸਤੋ ਦੇਖੋ ਰਾਜੀ ਜੰਮੀ ਪਲੀ ਪੂਰੀ, ਵੇਖੋ ਕਰੋ ਚੈੱਕ ਵੱਡੇ ਕੱਦ ਕਾਠ ਦੀ।
ਹਾਂ,
ਲਓ ਜੀ, ਪੂਰੀ ਸ਼ੌਕੀਨ ਝੋਟੀ ਜਿਹਨੂੰ ਆਂਦੇ। ਪਿੱਠ ਪੁੜਾ ਚੈੱਕ ਕਰ ਲਓ।
ਪੂਰੇ ਵੱਡੇ ਕੱਦ ਦੀ ਝੋਟੀ ਜੀ।
ਰੇਟ ਦੇ ਦੋਸਤੋ ਬਿਲਕੁਲ ਫੰਡਰ ਪਸ਼ੂਆਂ ਵਾਲੇ, ਅਨਸਰਾਂ ਵਾਲੇ। ਆਹ ਲਓ ਜੀ, ਵੇਖੋ ਜੀ।
ਮੈਂ ਨਾ ਭਾਜੀ ਆਪਾਂ ਸਿਰਫ ਅੰਸਰ ਕੱਟੀ ਵਾਲਾ ਮੁੱਲ ਕੀਤਾ, ਦੁੱਧ ਅੱਠ ਆ ਕੋ ਸੱਤ ਲਾ ਲੇ ਝੋਟੀ।
ਨਾਲ ਜੀ ਵੇਖੋ ਜੀ, ਸੱਤ ਲੀਟਰ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਹੈ ਜੀ।
ਬਾਕੀ ਬਹੁਤ ਸੀਲ ਸਲਾ ਗਿਆ ਤੇ ਕਾਲੀ ਬਰੂ ਵਰਗੀ ਸਾਰੀ ਵੇਖੋ, ਪਿਓਰ ਮੋਰਾ।
ਹਾਂ, ਲਓ ਜੀ, ਹਾਂਜੀ, ਠੀਕ ਹੈ ਜੀ, ਲੈ ਜਾਓ ਜੀ।
ਹਾਂਜੀ ਹਾਂਜੀ ਹਾਂ,
ਆ ਲਓ ਜੀ, ਲੈ ਜਾਓ। ਰਿੰਗ ਸਿੰਗ ਨਿੱਕਾ ਨਿੱਕਾ, ਬਿਲਕੁਲ ਪੂਰਾ ਵੱਡਾ ਕੱਦ ਕਾਠ।
ਗੱਭਣ ਨਿਕਲ ਆਊਗੀ ਤਾਂ ਮੇਰੇ ਤੋਂ ਦਸ ਹਜ਼ਾਰ ਵੱਧ ਲੈ ਲੇਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ,
ਆ ਲਓ ਜੀ,
ਦਸ ਹਜ਼ਾਰ ਵੱਧ ਲੈ ਕੇ ਵਾਪਸੀ ਕਰ ਦੇ ਮੈਨੂੰ।
ਛਪੰਜਾ ਹਜ਼ਾਰ ਚ ਪਹੁੰਚੀ।
ਹਾਂਜੀ, ਛਪੰਜਾ 'ਚ ਪਹੁੰਚ, ਉਦਾਂ ਤਰਵੰਜਾ ਦੀ।
ਜੇ ਕੋਈ ਗੱਡੀ ਆਪਣੀ ਲਿਆਂਦਾ ਫਿਰ ਤਰਵੰਜਾ ਹਜ਼ਾਰ ਰੁਪਇਆ ਰੇਟ ਹੈ ਨਾ ਜੀ, ਬਿਲਕੁਲ ਨਾਰਮਲ ਰੇਟ।
ਹਾਂਜੀ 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 ਹਾਂਜੀ, ਦੱਸਾਂ ਗੱਲ ਕੀ ਹੈ ਜੀ, ਆਪਾਂ ਵੇਚਣਾ ਮਾਲ, ਭਾਅ ਵਿਕਣਾ, ਆਪਾਂ ਭਾਅ ਨਾਲੇ ਆਪਣੀ, ਆਪਾਂ ਪਹਿਲੇ ਦਿਨੋਂ ਭਾਅ ਰੱਖਿਆ, ਆਪਾਂ ਭਾਅ ਹੀ ਰੱਖਣਾ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ ਦੋਸਤੋ, ਚੈੱਕ ਕਰਿਓ, ਪੰਜ ਨਗ ਤੁਹਾਨੂੰ ਦਿਖਾਤੇ ਆ, ਕੱਲੇ ਕੱਲੇ ਨਗ ਦੀ ਡਿਟੇਲ ਸਾਰੀ ਦੱਸਤੀ ਆ, ਤੋੜ ਕੇ ਦਿਖਾਤੇ ਆ, ਰੇਟ ਦੱਸਦਾ ਵਾ, ਦੁੱਧ ਦੱਸਦਾ ਵਾ। ਤਸੱਲੀ ਕਰਨੀ ਇੱਕ ਟਾਈਮ ਦੋ ਟਾਈਮ ਚੋ ਕੇ, ਉਹ ਤੁਹਾਡਾ ਫਰਜ਼ ਆ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਫੇਰ ਬੋਲ ਦਿੰਦਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲ ਦਿਓ।
ਭਾਜੀ ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਜੀ
ਬਾਕੀ ਜਿੰਨੇ ਭੈਣ ਭਰਾ ਨੇ ਦੂਰੋਂ ਆਉਣਾ ਭਾਜੀ ਫੋਨ ਕਰਕੇ ਆਵੇ, ਆਪਣੇ ਕੋਲ ਮਿਲਣ ਦਾ ਟਾਈਮ ਹੋਊਗਾ ਦਸ ਤੋਂ ਦੋ ਵਜੇ ਤੱਕ।
ਜੀ, ਠੀਕ ਹੈ ਜੀ। ਆਓ ਬਾਕੀ ਫਿਰ ਮਾਲ ਡੰਗਰ ਨੂੰ ਲੈ ਲਓ।
ਹਾਂ ਹਾਂਜੀ, ਮਾਲ ਡੰਗਰ ਲੈਣਾ ਹੁੰਦਾ।
ਹਾਂਜੀ ਹਾਂਜੀ ਹਾਂਜੀ,
ਬਾਕੀ ਫੋਨ ਕਰਕੇ ਭੈਣ ਭਰਾ, ਫੋਨ ਆਪਣਾ ਚੌਵੀ ਘੰਟੇ ਖੁੱਲਾ, ਜਦੋਂ ਮਰਜ਼ੀ ਕੋ ਭੈਣ ਭਰਾ ਆਵੇ।
ਠੀਕ ਹੈ ਜੀ, ਠੀਕ ਹੈ ਜੀ,
ਤੇ ਬਕਾਇਦਾ ਬੇਨਤੀ ਇਹੋ ਹੀ ਆ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਸਾਰੀ, ਫਿਰ ਪਸੰਦ ਕਰਕੇ ਡੰਗਰ ਫੇਰ ਆਪਾਂ ਨੂੰ ਭਾਵੇਂ ਉਹ ਇਹ ਨਹੀਂ ਗੱਲ ਵੀ ਸਾਈ ਪਾ ਕੇ ਆਉਣਾ, ਭਾਵੇਂ ਸਾਈ ਪਾਈ ਆ ਤੇ ਭਾਵੇਂ ਨਹੀਂ ਪਾਈ, ਇੱਥੇ ਆ ਕੇ ਜਿਹੜੀ ਚੰਗੀ ਲੱਗਦੀ ਆਪਦੀ ਆ ਕੇ ਲੈ ਜਾਓ, ਤੇ ਘਰੇ ਆ ਕੇ ਆਪਦੀ ਤਸੱਲੀ ਕਰਕੇ ਜ਼ਰੂਰ ਖੜੋ ਜੀ।
ਠੀਕ ਹੈ ਜੀ, ਤਸੱਲੀ ਹੈ ਨਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਧੰਨਵਾਦ, ਸਤਿ ਸ੍ਰੀ ਅਕਾਲ ਜੀ।